ਪਹਿਲਾ ਬਲੌਗ ਬਣਾਉਣ ਲੱਗੇ ਹਾਂ ਤੇ ਵਿਰਾਸਤੀ ਚੌਂਕੀ ਸਰਕਾਰ ਏ ਖਾਲਸਾ ਮਹਾਰਾਜਾ ਰਣਜੀਤ ਸਿੰਘ ਰਸਤਾ। ਤਾਂ ਇਹ ਆਪਣੇ ਆਪ ਦੇ ਵਿੱਚ ਬੜਾ ਇਤਿਹਾਸਕ ਰਸਤਾ ਦੋਸਤੋ। ਵਿਰਾਸਤੀ ਚੌਂਕੀ ਦਾ ਨਾਮ ਦਿੱਤਾ ਗਿਆ, ਇਹਦੇ ਬਾਰੇ ਤੁਹਾਨੂੰ ਵੀਡੀਓ ਦੇ ਵਿੱਚ ਅੱਗੇ ਦੱਸਾਂਗੇ। ਤੇ ਇਹ ਤੁਸੀਂ ਜਦੋਂ ਸਾਹਮਣੇ ਦੇਖੋਗੇ ਨਾ, ਇਹ ਪੌੜੀਆਂ ਨੇ, ਤਿੰਨ ਸੌ ਦੇ ਕਰੀਬ ਪੌੜੀਆਂ। ਇਹ ਤਿੰਨ ਸੌ ਪੌੜੀਆਂ ਚੜ੍ਹ ਕੇ ਉੱਪਰ ਵਿਰਾਸਤੀ ਚੌਂਕੀ ਖਾਲਸਾ ਦਾ ਜਿਹੜਾ ਇਤਿਹਾਸ ਹੈ ਉਹ ਤੁਹਾਨੂੰ ਆਪਾਂ ਦੱਸਾਂਗੇ। ਤੇ ਖਾਲਸਾ ਰਾਜ ਦੀ ਅਰਦਾਸ ਲਈ ਲੋਕ ਇੱਥੇ ਕੀ ਕਰਦੇ ਆ, ਕਿਉਂ ਉੱਪਰ ਜਾਂਦੇ ਆ, ਤਾਂ ਉਹ ਸਾਰੀ ਗੱਲਬਾਤ ਆਪਾਂ ਵੀਡੀਓ ਦੇ ਦੌਰਾਨ ਕਰਾਂਗੇ। ਬਣੇ ਰਹੋ ਤੇ ਚੱਲਦੇ ਆਪਾਂ ਤਿੰਨ ਸੌ ਵੀਡੀਓ। ਜਿੱਥੇ ਅਸੀਂ ਖੜੇ ਆ ਇਹ ਕੋਈ ਆਮ ਜਗ੍ਹਾ ਨਹੀਂ ਹੈਗੀ, ਇਹ ਪਹਾੜੀਆਂ ਤੋਂ ਬਹੁਤ ਜ਼ਿਆਦਾ ਉੱਪਰ ਦੀ ਜਗ੍ਹਾ ਹੈ। ਇਹ ਤੁਸੀਂ ਦੇਖ ਸਕਦੇ ਹੋ ਕਿ ਜਿਹੜੀ ਜਗ੍ਹਾ ਤੇ ਅਸੀਂ ਖੜੇ ਆ, ਸਾਹਮਣੇ ਟਿੱਬੀ ਸਾਹਿਬ ਗੁਰਦੁਆਰਾ ਜਿਹੜਾ ਕਾਫੀ ਮਸ਼ਹੂਰ ਹੈ। ਇਹ ਇਹ ਕਿੱਥੋਂ ਦਾ ਗੁਰਦੁਆਰਾ ਸਾਹਿਬ? ਜ਼ਿਲ੍ਹਾ ਰੂਪਨਗਰ, ਜਿਹਨੂੰ ਅਸੀਂ ਰੋਪੜ ਕਹਿ ਦਿੰਦੇ ਆ। ਤੇ ਸਾਹਮਣੇ ਉਹ ਗੁਰੂ ਘਰ ਹੈਗਾ ਜਿਹੜਾ ਟਿੱਬੀ ਸਾਹਿਬ ਹੈ। ਇੱਥੇ ਅੱਜ ਅਸੀਂ ਪਹੁੰਚੇ ਹਾਂ। ਇਹ ਪੂਰਾ ਦ੍ਰਿਸ਼ ਹੈ ਜਿਹੜਾ ਰੋਪੜ ਦਾ, ਬੜਾ ਸੋਹਣਾ ਦ੍ਰਿਸ਼ ਹੈ। ਬੜੇ ਲੋਕ ਇੱਥੇ ਘੁੰਮਣ ਦੇ ਲਈ ਆਉਂਦੇ ਨੇ। ਤੇ ਇਹ ਸਾਹਮਣੇ ਜਿਹੜੀਆਂ ਪਹਾੜੀਆਂ ਨੇ, ਇਹ ਕੋਈ ਆਮ ਪਹਾੜੀਆਂ ਨਹੀਂ, ਇਹ ਵੀ ਸ਼ਿਵਾਲਿਕ ਦੀਆਂ ਪਹਾੜੀਆਂ ਜਿਹੜੀਆਂ। ਤੇ ਇੱਥੇ ਪਹੁੰਚੇ ਤੇ ਸ਼ਿਵਾਲਿਕ ਦੀਆਂ ਪਹਾੜੀਆਂ ਔਰ ਇੱਧਰ ਗੁਰਦੁਆਰਾ ਟਿੱਬੀ ਸਾਹਿਬ ਤੇ ਨਾਲ ਹੀ ਇਹ ਹੈੱਡ ਜਿਹੜੇ ਰੋਪੜ ਦੇ ਕਾਫੀ ਮਸ਼ਹੂਰ ਨੇ। ਤਾਂ ਇਹਨਾਂ ਦੇ ਵਿਚਾਲੇ ਇੱਕ ਦ੍ਰਿਸ਼ ਪੈਂਦਾ ਗਾ। ਤੁਸੀਂ ਇਹ ਨਿਸ਼ਾਨ ਸਾਹਿਬ ਦੇਖ ਰਹੇ ਹੋ, ਇਹ ਗੁਰਦੁਆਰਾ ਸਾਹਿਬ ਦੇ ਵਿੱਚ ਨਹੀਂ ਹੈਗਾ, ਇਹ ਕਿਸੇ ਆਮ ਜਗ੍ਹਾ ਤੇ ਨਹੀਂ ਹੈਗਾ। ਇੱਥੇ ਆਉਣ ਦੇ ਲਈ ਤੁਹਾਨੂੰ ਤਿੰਨ ਸੌ ਪੌੜੀਆਂ ਉੱਪਰ ਆਉਣਾ ਪੈਣਾ ਹੈਗਾ, ਮਤਲਬ ਪਹਾੜੀਆਂ ਤੋਂ ਹੋਰ ਉੱਪਰ ਆਉਣਾ ਪੈਣਾ ਹੈਗਾ। ਤੇ ਇਹਦਾ ਇਤਿਹਾਸ ਕੀ ਆ ਦੋਸਤੋ, ਤਿੰਨ ਸੌ ਪਹਾੜੀਆਂ ਉੱਪਰ ਕਿਉਂ ਆਉਣਾ ਪੈਣਾ? ਇਹ ਮਹਾਰਾਜਾ ਰਣਜੀਤ ਸਿੰਘ ਦੇ ਝੰਡੇ ਦਾ ਪ੍ਰਤੀਕ ਹੈਗਾ ਜਿੱਥੇ ਅਸੀਂ ਖੜੇ ਹਾਂ। ਜੇ ਇਤਿਹਾਸ ਦੀ ਗੱਲ ਕਰੀਏ ਤਾਂ ਆਸਰੋ ਪਿੰਡ ਦੀ ਇਸ ਪਹਾੜੀ ਤੇ ਮਹਾਰਾਜਾ ਰਣਜੀਤ ਸਿੰਘ ਅਠਾਰਾਂ ਸੌ ਇਕੱਤੀ ਵਿੱਚ ਹਿੰਦੁਸਤਾਨ ਦੇ ਗਵਰਨਰ ਜਨਰਲ ਲਾਰਡ ਵਿਲੀਅਮ ਬੈਂਟਿੰਕ ਨਾਲ ਮੁਲਾਕਾਤ ਤੋਂ ਪਹਿਲਾਂ ਪੰਜਾਬ ਦੀ ਆਜ਼ਾਦੀ ਦਰਸਾਉਣ ਲਈ ਖਾਲਸਾ ਸਰਕਾਰ ਦਾ ਜਿਹੜਾ ਝੰਡਾ ਉਹਨਾਂ ਨੇ ਲਹਿਰਾਇਆ ਸੀ ਅਤੇ ਬੁੱਟ ਅਤੇ ਤੋਪਾਂ ਬੀੜ ਕੇ ਫੌਜੀ ਚੌਂਕੀ ਕਾਇਮ ਕੀਤੀ ਸੀ। ਇਹਨੂੰ ਫੌਜੀ ਚੌਂਕੀ ਦਾ ਨਾਮ ਵੀ ਦਿੱਤਾ ਜਾਂਦਾ ਹੈ। ਅਠਾਰਾਂ ਸੌ ਉਣੰਜਾ ਦੇ ਵਿੱਚ ਪੰਜਾਬ ਤੇ ਅੰਗਰੇਜ਼ੀ ਕਬਜ਼ੇ ਤੋਂ ਬਾਅਦ ਜਦੋਂ ਚੌਂਕੀ ਢਾਹ ਦਿੱਤੀ ਗਈ ਸੀ, ਤਾਂ ਪਰ ਇਹ ਜਿਹੜਾ ਝੰਡਾ ਗਾ, ਇਹ ਝੰਡੇ ਦਾ ਜਿਹੜਾ ਖੰਭਾ ਹੈ ਉਹ ਅਸਤ ਧਾਤੂ ਦਾ ਹੋਣ ਕਰਕੇ ਬਚ ਗਿਆ ਸੀ। ਆਜ਼ਾਦੀ ਦੇ ਮੋਢੀ ਸੰਗਰਾਮੀ ਇੱਥੇ ਆ ਕੇ ਆਜ਼ਾਦੀ ਦੇ ਝੰਡੇ ਨੂੰ ਮੁੜ ਲਹਿਰਾਉਣ ਦਾ ਪ੍ਰਣ ਕਰਦੇ ਰਹੇ ਆ। ਤੇ ਇਹ ਝੰਡੇ ਨੂੰ ਲੈ ਕੇ ਦੋਸਤੋ ਕਿਸੇ ਦੇਸ਼ ਭਗਤ ਨੇ ਬੜੀਆਂ ਸੋਹਣੀਆਂ ਸਤਰਾਂ ਲਿਖੀਆਂ ਨੇ। ਉਹਨਾਂ ਨੇ ਲਿਖਿਆ, ਜੈ ਨਿਸ਼ਾਨੀ ਹੈ ਕਿਸੀ ਪੰਜਾਬ ਕੇ ਦਿਲ ਦਿਲਦਾਰ ਕੀ, ਵਤਨ ਪੇ ਲੂਟੇ ਹੁਏ ਰਣਜੀਤ ਸਿੰਘ ਸਰਦਾਰ ਕੀ। ਤਾਂ ਬੜੀਆਂ ਸੋਹਣੀਆਂ ਲਾਈਨਾਂ ਇਸ ਜਗ੍ਹਾ ਨੂੰ, ਇਸ ਝੰਡੇ ਨੂੰ ਜਿਹੜਾ ਤੁਸੀਂ ਉੱਪਰ ਦੇਖ ਰਹੇ ਹੋ, ਖੰਡਾ ਸਾਹਿਬ ਵੀ ਉੱਪਰ ਝੰਡੇ ਦੇ ਉੱਪਰ ਛਪਿਆ ਹੋਇਆ ਤੇ ਉਰਦੂ ਦੇ ਵਿੱਚ ਕਾਫੀ ਲਾਈਨਾਂ ਲਿਖੀਆਂ ਹੋਈਆਂ। ਤਾਂ ਦੇਸ਼ ਭਗਤ ਨੇ ਇਹ ਝੰਡੇ ਦੇ ਜਿਹੜੇ ਮੁੱਢ ਦੇ ਉੱਪਰ ਹੇਠਲੀਆਂ ਸਤਰਾਂ ਲਿਖੀਆਂ ਨੇ, ਜਿਹੜਾ ਤੁਸੀਂ ਦੇਖ ਰਹੇ ਹੋ ਸਾਹਮਣੇ ਝੰਡੇ ਤੇ ਸਤਰਾਂ ਨੇਗੀਆਂ, ਹਵਾ ਕਰਕੇ ਥੋੜਾ ਦਿਖਾ ਨਹੀਂ ਪਾ ਰਹੇ, ਤਾਂ ਉਰਦੂ ਦੇ ਵਿੱਚ ਨੇ। ਉਹਨਾਂ ਨੇ ਕਿਆ ਲਿਖਿਆ ਸੀ ਕਿ "ਯਹ ਨਿਸ਼ਾਨੀ ਹੈ ਕਿਸੀ ਪੰਜਾਬ ਕੇ ਦਿਲਦਾਰ ਕੀ, ਵਤਨ ਪੇ ਲੂਟੇ ਹੁਏ ਰਣਜੀਤ ਸਿੰਘ ਸਰਦਾਰ ਕੀ।" ਤੇ ਇਹ ਪਹਾੜੀ ਹੈ ਜਿਹੜੀ, ਇਹਨੂੰ ਮਹਾਰਾਜਾ ਰਣਜੀਤ ਸਿੰਘ ਨੈਸ਼ਨਲ ਹੈਰੀਟੇਜ ਹਿੱਲ ਪਾਰਕ ਦਾ ਦਰਜਾ ਵੀ ਦਿੱਤਾ, ਜਿਹੜਾ ਉੱਨੀ ਅਕਤੂਬਰ ਦੋ ਹਜ਼ਾਰ ਇੱਕੀ ਨੂੰ, ਦੋ ਸੌਰੀ ਦੋ ਹਜ਼ਾਰ ਇੱਕ ਨੂੰ ਦਿੱਤਾ ਗਿਆ। ਤੇ Punjab Heritage and Education Foundation ਦੇ ਵੱਲੋਂ ਪੰਦਰਾਂ ਜੂਨ ਦੋ ਹਜ਼ਾਰ ਤਿੰਨ ਨੂੰ ਜਿਹੜਾ ਇਹਦਾ ਗਠਨ ਕੀਤਾ ਹੈ। ਪੌੜੀਆਂ ਜਿਹੜੀਆਂ ਬਣਾਈਆਂ ਨੇ, ਉਹ ਵੀ ਤੁਹਾਨੂੰ ਦਿਖਾਵਾਂਗੇ। ਤਾਂ ਇਹ ਤੁਸੀਂ ਜਦੋਂ ਵੀ ਕਿਤੇ ਰੋਪੜ ਆਉਂਦੇ ਹੋ ਤਾਂ ਇਹ ਤਿੰਨ ਸੌ ਪੌੜੀਆਂ ਲਗਭਗ ਉੱਪਰ ਚੜ੍ਹ ਕੇ ਇਸ ਦ੍ਰਿਸ਼ ਦਾ ਤੁਸੀਂ ਆਨੰਦ ਵੀ ਮਾਣ ਸਕਦੇ ਹੋ ਤੇ ਜਿਹੜਾ ਇਤਿਹਾਸ ਹੈ ਤੁਸੀਂ ਇਹਨੂੰ ਵੀ ਮਾਣ ਸਕਦੇ ਹੋ। ਇਹ ਸਾਹਮਣੇ ਦ੍ਰਿਸ਼ ਹੈ, ਬੋਟਿੰਗ ਹੁੰਦੀ ਹੈ ਇੱਥੇ। ਇਹ ਹੈੱਡ ਕਾਫੀ ਮਸ਼ਹੂਰ ਨੇਗੇ, ਜਿੱਥੇ ਬੈਠ ਕੇ ਲੋਕ ਪਾਣੀ ਦਾ ਆਨੰਦ ਮਾਣਦੇ ਆ, ਗਰਮੀ ਤੋਂ ਰਾਹਤ ਹੁੰਦੇ ਇੱਥੇ ਆ ਕੇ। ਤਾਂ ਕਾਫੀ ਯਾਤਰੀ ਵੀ ਇੱਥੇ ਘੁੰਮਣ ਆਏ ਹੋਏ ਨੇ। ਤਾਂ ਇਹ ਪਹਾੜੀਆਂ ਨੇ ਸ਼ਿਵਾਲਿਕ ਦੀਆਂ ਔਰ ਸਾਹਮਣੇ ਗੱਡੀਆਂ ਦਾ ਕਾਫੀ ਜਿਹੜਾ ਵੱਡਾ ਗੋਦਾਮ ਹੈਗਾ। ਤਾਂ ਉਹਦੇ ਵਿਚਾਲੇ ਜਿਹੜਾ ਇਹ ਖਾਲਸਾ ਰਾਜ ਦਾ ਜਿਹੜਾ ਝੰਡੇ ਦਾ ਪ੍ਰਤੀਕ ਹੈ ਤੇ ਉਹ ਇਸ ਜਗ੍ਹਾ ਤੇ ਬਣਿਆ ਹੋਇਆ। ਤੇ ਇੱਕ ਅਨੋਖੀ ਗੱਲ ਤੁਹਾਡੇ ਲਈ ਹੋਰ ਕਰਦੇ ਹਾਂ ਕਿ ਅਸੀਂ ਖਾਲਸਾ ਪੰਥ ਦੀਆਂ ਅਰਦਾਸਾਂ ਕਰਦੇ ਹਾਂ, ਅਸੀਂ ਖਾਲਸਾ ਪੰਥ ਲਈ ਹਰ ਰੋਜ਼ ਜੱਦੋ-ਜਹਿਦ ਕਰਦੇ ਹਾਂ ਕਿ ਸਾਡਾ ਰਾਜ ਹੈ ਮੁੜ ਆਵੇ। ਅਸੀਂ ਖਾਲਸਾ ਰਾਜ ਲਿਆਉਣ ਨੂੰ ਕਿੰਨਾ ਉਤੇਜਿਤ ਹੁੰਦੇ ਹਾਂ ਤੇ ਉਸ ਦੇ ਲਈ ਇੱਥੇ ਆ ਕੇ ਅਸੀਂ ਅਰਦਾਸ ਵੀ ਕਰਦੇ ਹਾਂ। ਇਹ ਲਿਖਾਏ ਲਿਖੀਆਂ ਹੋਈਆਂ ਸਤਰਾਂ ਸਤਿੰਦਰ ਸਰਤਾਜ ਦੀਆਂ ਕਿ ਇਸ ਤਾਰੀਖ ਦੇ ਪੰਨਿਆਂ ਉੱਤੇ ਫਤਿਹ ਸਿੰਘ ਲਿਖ ਦਿਓ, ਇਸ ਤਾਰੀਖ ਦੇ ਪੰਨਿਆਂ ਉੱਤੇ ਫਤਿਹ ਲਿਖ ਦਿਓ, ਯਾਦ ਕਰਨਗੇ ਲੋਕੀ ਆਪਣੇ ਪਤੇ ਲਿਖ ਦਿਓ, ਲਿਖ ਕੇ ਸਾਰੇ ਨਾਮ ਤੇ ਅੱਗੇ ਅਤੇ ਲਿਖ ਦਿਓ, ਯਾਦ ਕਰਨਗੇ ਲੋਕੀ ਆਪਣੇ ਪਤੇ ਲਿਖ ਦਿਓ। ਤੇ ਬਾਕੀ ਦੋਸਤੋ, ਇਹ ਰੱਖਿਆ ਹੋਇਆ ਇੱਥੇ ਰਜਿਸਟਰ, ਤਾਂ ਲੋਕਾਂ ਨੇ ਆਪਣਾ ਅਤਾ ਪਤਾ ਵੀ ਲਿਖਿਆ ਹੋਇਆ ਤੇ ਖਾਲਸਾ ਪੰਥ ਨੂੰ ਜਿਹੜੀ ਚੜ੍ਹਦੀ ਕਲਾ ਦੀ ਅਰਦਾਸ ਵੀ ਇੱਥੇ ਇਸ ਪੰਨਿਆਂ ਦੇ ਉੱਪਰ ਲੋਕਾਂ ਨੇ ਲਿਖੀ ਹੋਈ ਹੈ। ਤੇ ਬੜੀ ਦੂਰੋਂ ਦੂਰੋਂ ਜਿਹੜੇ ਲੋਕ ਹੈ ਉਹ ਇੱਥੇ ਆਉਂਦੇ ਨੇ ਤੇ ਖਾਲਸਾ ਪੰਥ ਦੀ ਜਿਹੜੀ ਅਰਦਾਸ ਹੈ ਉਹ ਵੀ ਕਰਕੇ ਜਾਂਦੇ ਆ ਤੇ ਆਪਣਾ ਅਤਾ ਪਤਾ ਵੀ ਲਿਖ ਕੇ ਜਾਂਦੇ ਆ। ਤਾਂ ਇਹ ਆਪਾਂ ਪੜ੍ਹ ਸਕਦੇ ਹਾਂ ਜਿਵੇਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇੱਥੇ ਆ ਕੇ ਮੈਨੂੰ ਖੁਸ਼ੀ ਵੀ ਹੋਈ ਤੇ ਦੁੱਖ ਵੀ। ਖੁਸ਼ੀ ਇਹ ਦੇਖ ਕੇ ਕਿ ਸਾਡਾ ਵੀ ਇੱਕ ਰਾਜ ਹੁੰਦਾ ਸੀ ਤੇ ਅੱਜ ਮੈਂ ਉਸ ਦਾ ਉਸ ਥਾਂ 'ਤੇ ਹਾਂ ਜਿੱਥੇ ਸਾਡੇ ਸਿੱਖ ਧਰਮ ਦੇ ਰਾਜ ਦੇ ਮਹਾਰਾਜਾ ਰਣਜੀਤ ਸਿੰਘ ਜੀ ਖਾਲਸੇ ਦੇ ਰਾਜ ਦੇ ਨਿਸ਼ਾਨ ਸਾਹਿਬ ਲਹਿਰਾਇਆ ਸੀ। ਤੇ ਦੁੱਖ ਇਹ ਹੈ ਕਿ ਇਸ ਜਗ੍ਹਾ 'ਤੇ ਸੰਗਤ ਬਹੁਤ ਘੱਟ ਆਉਂਦੀ ਆ। ਉੱਥੇ ਪਤਾ ਲੱਗਦਾ ਕਿ ਆਪਾਂ ਨੂੰ ਆਪਣੇ ਰਾਜ ਬਾਰੇ ਕਿੰਨਾ ਕੁ ਪਤਾ ਹੈ। ਨੀ ਨੀ ਹੀ ਕਿਸੇ ਸਿੱਖ ਸੰਸਥਾ ਨੇ ਇਸ ਦਾ ਕੋਈ ਖਾਸ ਸਾਂਭ ਸੰਭਾਲ ਕੀਤੀ ਹੈ, ਪਰ ਕਦੇ ਨਾ ਕਦੇ ਸਿੱਖ ਰਾਜ ਫੇਰ ਕਾਇਮ ਹੋਵੇਗਾ, ਰਾਜ ਕਰੇਗਾ ਖਾਲਸਾ। ਤਾਂ ਕਿਸੇ ਨੇ ਬੜਾ ਖੁਸ਼ੀ ਨਾਲ ਵੀ ਆਪਣਾ ਜਿਹੜਾ ਪ੍ਰਗਟਾਵਾ ਕੀਤਾ ਤੇ ਦੁੱਖ ਵੀ ਹੋਇਆ। ਬਾਕੀ ਦੁੱਖ ਹੋਣ ਵਾਲੀ ਗੱਲ ਹੈ ਕਿਉਂਕਿ ਇੱਥੇ ਜਿੰਨਾ ਆਉਣਾ ਚਾਹੀਦਾ ਓਨੇ ਲੋਕ ਨਹੀਂ ਆ ਰਹੇ। ਅਸੀਂ ਵੀ ਅੱਜ ਪਹੁੰਚੇ ਹਾਂ, ਪਰ ਸਿਰਫ ਅਸੀਂ ਦਿਖਾਈ ਦੇ ਰਹੇ ਹੈਗੇ। ਤੇ ਇਹ ਕਿਸੇ ਨੇ ਅਰਦਾਸ ਕੀਤੀ ਹੈ ਕਿ ਮੈਂ ਅਰਦਾਸ ਕਰਦਾ ਸਿੱਖ ਕੌਮ ਤੇ ਸਮੁੱਚਾ ਜਗਤ ਚੜ੍ਹਦੀ ਕਲਾ 'ਚ ਰਹੇ। ਸਾਡੇ ਦਿਲ ਦੀ ਇੱਛਾ ਹੈ ਕਿ ਇੱਕ ਵਾਰ ਫੇਰ ਖਾਲਸੇ ਦਾ ਰਾਜ ਆਵੇ, ਮਹਾਰਾਜਾ ਰਣਜੀਤ ਸਿੰਘ ਵਰਗਾ ਪੰਜਾਬ ਹੋਵੇ। ਤਾਂ ਇਸ ਤਰ੍ਹਾਂ ਤੁਸੀਂ ਇੱਥੇ ਆ ਕੇ ਅਰਦਾਸ ਵੀ ਕਰ ਸਕਦੇ ਹੋ। ਸੋ ਬਾਕੀ ਇਹ ਜਿਹੜਾ ਕੁਦਰਤ ਦਾ ਆਨੰਦ ਵੀ ਤੁਸੀਂ ਮਾਣ ਸਕਦੇ ਹੋ। ਸੋ ਅਗਲੇ ਬਲੌਗ ਨੂੰ ਲੈ ਕੇ ਫੇਰ ਹਾਜ਼ਰ ਹੋਵਾਂਗੇ ਕਿਸੇ ਹੋਰ ਦ੍ਰਿਸ਼ ਦੇ ਨਾਲ। ਧੰਨਵਾਦ।